ਇਹਨੂੰ 5 ਸਾਲ ਹੋ ਗਏ ਸਰਗਰ ਵਰ ਗਿਆ ਸੀ ਟਰਾਲਾ ਚੋਂਦਾ ਸੀ ਡਰਾਈਵਰ ਸੀਗਾ ਕੀ ਕਟਣਾ ਰਿਹਾ ਸੀ ਟਰਾਲਾ ਬਗ ਨਹੀਂ ਕੋਈ ਪਰਨ ਲਗਾਜੀ ਪਤਨ ਵੇ ਦੱਸਿਆ ਜਦ ਵੀਡੀਓ ਦੇਖਿਆ ਮਾਰ ਗਿਆ ਪਿਆ ਟਰਾਲਾ ਪਟ ਗਿਆ ਕੋਈ ਖੁੱਤਾ ਪਤਾ ਲੱਗਿਆ ਇਹ ਫੋੜਾ ਚੋਕਾ ਮੁੰਡਾ ਹੋਗਾ ਮਾਮਾ ਜੀ ਜੀ ਦੇ ਨਾਲ ਇਥੇ ਕੰਮ ਕਰਦੇ ਉਹਨਾਂ ਨੇ ਸੰਖੇ ਦੱਸਿਆ ਕਿ ਜਾਂ ਗੱਲ ਬਾਰੇ ਕੀ ਮਤਲਬ ਹੋ ਗਿਆ ਇਹਨੂੰ 5 ਸਾਲ ਕਿੱਦੋਂ ਹੋ ਗਿਆ ਸਾਡੇ ਪੰਜ ਸਾਲ ਆ ਗਏ ਇਹ ਮਰ ਪਾ ਗਿਆ ਸੱਸ ਜੀ ਸਾਨੂੰ को ਮੰਗ ਕਰਨੇ ਆ ਜੀ ਸਾਡੇ ਨੂੰ ਰੈੱਡ ਬਾਦੀ ਹੈ ਜੀ ਸਾਨੂੰ ਸਰਕਾਰ ਕਾਲੀਆ ਅਪੀਲ ਆ ਤੇ ਸਾਨੂੰ ਉਹਦਾ ਬੱਚੇ ਦੀ ਬਾਦੀ ਮਿਲ ਜੇ ਜਲਦੀ ਜਲਦੀ ਉਹ ਮਾਸੀ ਪੀਤੀ ਛੱਡ ਗਏ ਮਰ ਗਏ ਇਹ ਮੋਰੀ ਬਿਠਾ ਕੇ ਨਹੀਂ ਬਚਾਈ ਲੋਕ ਕਿਦੋਂ ਵੱਡਾ ਪਾਉਂ ਹਾਂ ਦੁੱਖ ਬਹੁਤ ਵੱਡਾ ਜੀ ਬੜੀ ਖੁਸ਼ੀਆਂ ਤੇ ਚਾਵਾਂ ਨਾਲ ਬੇਟੀ ਦਾ ਵਿਆਹ ਕੀਤਾ 2018 5 ਮਾਰਚ ਨੂੰ ਵਿਆਹ ਹੋਇਆ 2019 ਚੌਥੇ ਮਹੀਨੇ ਦੀ 15 ਤਰੀਕ ਨੂੰ ਇਹਨਾਂ ਦੀ ਬੇਟੀ ਹੋਈ ਹੈ 2019 ਦੇ ਵਿੱਚ 10ਵੇਂ ਮਹੀਨੇ ਬਾਹਰ ਗਿਆ ਜਿਹੜਾ ਕਿ 5 ਸਾਲ ਕਰੀਬ ਹੋ ਰਹੇ ਆ ਜੋ ਗਿਆ ਕਿ ਮੈਂ ਘਰ ਬਣਾ ਲਾਂਗਾ ਫਿਰ ਇੱਕੀ ਵਾਰ ਮੈਂ ਵਾਪਸ ਜਾਵਾਂਗਾ ਜੋ 5 ਸਾਲ ਦਾ ਗਿਆ ਵਾਪਸ ਨਹੀਂ ਆਇਆ ਲੇਕਿਨ ਐਸਾ ਹੁਣ ਸੁਣਿਆ ਕਿ ਦਸਵੇਂ ਮਹੀਨੇ ਆਉਣ ਵਾਲਾ ਸੀ ਫਿਰ ਨਾ ਮੈਂ ਸੁਣਿਆ ਕਿਸੇ ਵਿੱਚ ਸੱਤਵੇਂ ਮਹੀਨੇ ਆਉਣਾ ਫਿਰ ਸੁਣਨ ਮੈਂ ਵਿੱਚ ਅੱਠਵਾਂ ਮਹੀਨਾ ਚੜਿਆ ਕਿ ਐਸੀ ਮੰਦ ਪਗਣੀ ਖਬਰ ਆਈ ਕਿ ਐਕਸੀਡੈਂਟ ਹੋਇਆ ਜਿੱਥੇ ਮੌਕੇ ਤੇ ਹੀ ਉਹਨਾਂ ਦੀ ਮੌਤ ਹੋ ਗਈ ਸਾਡੇ ਕੋਲ ਫੋਟੋ ਆਈਆਂ ਉਹਨਾਂ ਦੇਖ ਕੇ ਫਟਵਾਉਂਦੇ ਸੀ ਬੜੇ ਦੁਖੀ ਹੋਏ ਕਿ ਕਿਸ ਤਰੀਕੇ ਨਾਲ ਦੀ ਮਰਤ ਹੋਈ ਕੋਸ਼ਿਸ਼ ਵੀ ਸਮੇਂ ਨਹੀਂ ਮਿਲਿਆ ਕਿ ਉਹਨਾਂ ਦੇ ਵਾਸਤੇ ਕੁਝ ਅਸੀਂ ਕਰ ਸਕਦੇ ਜੋ ਹੁਣ ਇਹ ਹੀ ਗੁਆ ਰਿਆ ਕਿ ਜੇ ਸਰਕਾਰ ਚਾਹੇ ਕੁਝ ਕੋਸ਼ਿਸ਼ ਕਰੇ ਉਪਰਾਲਾ ਕਰੇ ਕਿ ਉਹ ਇਥੇ ਦੀ ਗਵਰਨਮੈਂਟ ਦੇ ਨਾਲ ਕੰਟੈਕਟ ਕਰੇ ਕਿ ਜਲਤ ਜਲਤ ਉਹਦੀ ਮ੍ਰਿਤ ਦੇ ਜਿਹੜੀ ਹੈ ਇੱਥੇ ਉਹਨਾਂ ਦੇ ਪਿੰਡ ਚਨੇਵਾਲ ਪਹੁੰਚਾਈ ਜਾਏ ਤਾਂ ਕਿ ਅਸੀਂ ਸਾਰੇ ਉਹਨਾਂ ਦੇ ਮਾਪੇ ਪੈਣਪਰਾ ਰਿਸ਼ਤੇਦਾਰ ਸਾਰੇ ਉਹਨਾਂ ਦੇ ਆਖਰੀ ਦਰਸ਼ਨ ਜਿਹੜੇ ਕਰ ਸਕਣ ਤੇ ਅੰਤਮ ਉਹਨਾਂ ਦੇ ਜਿਹੜੀ ਰੀਤੀ ਰਿਵਾਜਾਂ ਦੇ ਨਾਲ ਜਿਹੜਾ ਉਹਨਾਂ ਦਾ ਅੰਤਮ ਸੰਸਕਾਰ ਕਰ ਸਕੀ ਆਪੇ ਹੱਥਾਂ ਦੇ ਨਾਲ ਉਹਨੂੰ ਵਿਦਾ ਕਰ ਸਕੀਏ ਇਹ ਹੀ ਹੈ ਕਿ ਸਰਕਾਰ ਦੇ ਅਗੇ ਗੁਹਾਰਿਆ ਕਿ ਜਲਤ ਜਲਤ ਕੋਸ਼ਿਸ਼ ਕਰਨ ਕਿ ਮ੍ਰਿਤਕ ਦੇ ਦੇ ਨੂੰ ਇੰਡੀਆ ਲੈ ਆਉਣ ਦੀ ਸਾਡੀ ਇਹੀ ਉਹਨਾਂ ਅਗੇ ਬੇਨਤੀ ਹੈ